ਲਓ ਜੀ, ਹੁਣੇ ਹੁਣੇ ਪਠਾਨਕੋਟ ਚੌਂਕ ਫਲਾਈਓਵਰ ਦੇ ਉੱਪਰ ਇੱਕਦਮ ਸੁਭਾਸ਼ ਕੰਡੇ ਦੇ ਸਾਹਮਣੇ ਬਹੁਤ ਹੀ ਜ਼ਬਰਦਸਤ ਜੋ ਐਕਸੀਡੈਂਟ ਹੋਇਆ ਆ, ਪਰ ਪ੍ਰਮਾਤਮਾ ਦੀ ਇਹ ਕਿਰਪਾ ਰਹੀ ਹੈ ਕਿ ਜੋ ਸੱਟਾਂ ਲੱਗੀਆਂ ਨੇ, ਇਹ ਵਿਚਾਰੇ ਬੰਦੇ ਚੱਲੇ ਸੀਗੇ ਅੰਮ੍ਰਿਤਸਰ ਨੂੰ ਸ਼ਹੀਦਾਂ ਸਾਹਿਬ ਮੱਥਾ ਟੇਕਣ। ਤੁਸੀਂ ਕਿਹੜੀ ਜਗ੍ਹਾ ਤੋਂ ਜੇ?
ਅੰਮ੍ਰਿਤਸਰ।
ਦੋਨੇ ਹੀ?
ਅੰਮ੍ਰਿਤਸਰ।
ਕੀ ਗੱਲ ਕੀ ਹੋਈ, ਕਿੱਦਾਂ ਮਤਲਬ ਕਹਿੰਦਾ?
ਭਾਜੀ, ਪਤਾ ਕੀ, ਉਹਨੇ ਗਾੜੀ ਸਾਡੇ ਕਰਤੀ ਅਲਟੋ ਗੱਡੀ। ਅੱਛਾ। ਪਹਿਲਾਂ ਹੀ ਮੋੜਤੀ, ਫੇਰ ਗਾੜੀ ਹੋ ਗਈ। ਅੱਛਾ। ਤੇ ਦਮ ਹੀ।
ਅੱਛਾ।
ਤੇ ਕਟਿੰਗ ਲੱਗੀ।
ਪੈਗ ਲੱਗਾ ਭਾਜੀ ਸਾਰਿਆਂ ਦਾ। ਸਾਰਿਆਂ ਨੇ ਪੀਤੀ ਉਹ ਵੱਡੇ ਭਾਜੀ।
ਇਹਨਾਂ ਨੇ ਉਹਦੇ ਕੱਲਾ ਬੰਦਾ
ਉਹ ਦੋ ਬੰਦੇ ਆਓ ਵੱਡੇ ਭਾਜੀ, ਆਓ ਨੇ ਮੂਹਰੇ।
ਨਹੀਂ, ਕਾਗਜ਼ ਪੱਤਰ ਵਾਲੇ ਦਿਓ। ਦੇਖੋ, ਗੱਡੀ ਤੇ ਤੁਹਾਡੀ ਵੀ ਵੀਰ ਪੂਰੀ ਲਾਸ ਹੋ ਗਈ ਹੈਗੀ ਆ। ਗੱਡੀ ਤਾਂ ਤੁਹਾਡੀ ਵੀ ਪੂਰੀ ਲਾਸ ਹੋ ਗਈ ਆ। ਉਹ ਬੰਦਾ ਕਿੱਥੇ ਹੈਗਾ ਦੂਜਾ? ਠੀਕ ਹੋ? ਆ ਮੁੰਡਾ ਆਪਣਾ?
ਹਾਂਜੀ, ਹਾਂਜੀ।
ਕਿੱਦਾਂ ਭਾਈ?
ਵਧੀਆ।
ਨਹੀਂ, ਇਹ ਕੌਣ ਆ ਮੁੰਡਾ ਆਪਣਾ?
ਇਹ ਉਹਨਾਂ ਦੇ ਨਾਲ ਆ, ਦੂਜੀ ਪਾਰਟੀ ਦੇ।
ਕਿਹੜੀ? ਆਹ ਵਾਲਾ?
ਆਪਣੀ ਗਲਤੀ ਪਲਟੀ।
ਬਰੀਜ਼ਾ ਗੱਡੀ, ਅੱਛਾ। ਚਲੋ ਇਦਾਂ ਆ ਕਿ ਨੁਕਸਾਨ ਤੇ ਹੋਇਆ ਬਹੁਤ। ਠੀਕ ਹੈ, ਨੁਕਸਾਨ ਹੋਇਆ ਤੁਹਾਡਾ ਬਹੁਤ। ਆਇਆ ਕਰਨ, ਜਿਹੜਾ ਨੁਕਸਾਨ ਹੋਇਆ ਉਹ ਥੋੜਾ ਨੁਕਸਾਨ ਨਹੀਂ ਹੋਇਆ। ਇਹ ਆ ਕਿ ਬੰਦੇ ਪਤਾ ਨਹੀਂ ਕਿੱਦਾਂ ਵਿਚਾਰੇ ਬਚ ਗਏ ਹੈਗੇ ਨੇ। ਚਲੋ ਅਸੀਂ ਤਾਂ ਇਹੀ ਕਹਿ ਸਕਦੇ ਆ। ਆਹ ਕਿਹੜੀ ਗੱਡੀ ਆ? ਇਹ i20 ਗੱਡੀ ਆ, i20 ਗੱਡੀ ਆ। ਇਹ ਅੰਮ੍ਰਿਤਸਰ ਦਾ ਨੰਬਰ ਹੈ। ਇਹ ਦੋਨੇ ਜਾਣੇ ਜੋ ਕਿ ਉਧਰੋਂ ਆ ਰਹੇ ਸੀਗੇ, ਪੀਏਪੀ ਤੋਂ ਆ ਰਹੇ ਸੀਗੇ ਤੇ ਪਤਾ ਨਹੀਂ, ਚਲੋ ਕੋਈ ਵੀ ਬੰਦਾ ਚਾਹੁੰਦਾ ਨਹੀਂ ਹੈਗਾ ਕਿ ਸਾਡਾ ਐਕਸੀਡੈਂਟ ਜਿਹੜਾ ਹੋ ਜਾਵੇ, ਠੀਕ ਹੈ। ਦੂਜਾ ਕੀ ਆ ਕਿ ਤੁਸੀਂ ਚਾਰ ਸੀ, ਉਹ ਵਿਚਾਰਾ ਇਕੱਲਾ ਸੀ ਤੇ ਤੁਹਾਡੀ ਜਾਨ ਬਚ ਗਈ ਆ। ਇਹਦੇ ਨਾਲੋਂ ਵਧੀਆ ਕੋਈ ਗੱਲ ਨਹੀਂ ਹੈਗੀ। ਪਰਮਾਤਮਾ ਦਾ ਸ਼ੁਕਰਗੁਜ਼ਾਰ ਹੋ, ਠੀਕ ਹੈ। ਤੇ ਬਾਕੀ ਤੁਸੀਂ ਦੇਖੋ, ਇਹ ਛੋਟੀ ਘਟਨਾ ਨਹੀਂ, ਘਟਨਾ ਤੇ ਬਹੁਤ ਵੱਡੀ ਆ। ਚਾਰਾਂ ਦੇ ਚਾਰੇ ਮਰ ਸਕਦੇ ਸੀਗੇ ਤੇ।